ਕਾਰੀਗਰ ਆਪਣੇ ਕੋਲੋਂ ਪੈਸਾ ਦੇ ਨਹੀਂ ਸਕਦਾ ਜੀ, ਉਹ ਤਾਂ ਆਪੇ ਦਿਹਾੜੀ ਮਸੀਂ ਮਿਲਦੀ ਹੈ। ਤਿਆਰ ਕਰਕੇ ਥੱਲੇ ਲੱਤਾਂ ਲਾ ਕੇ ਤੇ ਐਨ ਚਮਕਾ ਕੇ ਦਿੰਦੇ ਪਾਲਿਸ਼ ਕਰਕੇ। ਆਉਂਦੇ ਫਰੀ ਵਾਲੇ, ਜਿੱਦਾਂ ਕੋਈ ਰਿਸ਼ਤੇਦਾਰ ਵਾ, ਕਿਸੇ ਕੁੜੀ ਦਾ ਵਿਆਹ ਸ਼ਾਦੀ ਆ, ਉਹ ਆਉਂਦੇ ਬਸ। ਹੁਣ ਸਾਨੂੰ ਆਉਂਦਾ ਕੁਛ ਨਹੀਂ ਹੋਰ ਜੀ, ਹੋਰ ਅਸੀਂ ਕਰ ਨਹੀਂ ਸਕਦੇ, ਦਿਹਾੜੀ ਅਸੀਂ ਨਹੀਂ ਕਰ ਸਕਦੇ। ਇੰਨਾ ਚਿਰ ਬੈਠਣਾ, ਅੱਜ ਕੱਲ੍ਹ ਤਾਂ ਕੋਈ ਬੱਚਾ ਬਹਿ ਨਹੀਂ ਸਕਦਾ। ਪਹਿਲਾਂ ਸਾਡੇ ਬੂਥਗੜ੍ਹ ਦੇ ਵਿੱਚ ਘੱਟੋ ਘੱਟ ਵੀ 125, 150 ਬੰਦਾ ਕੰਮ ਕਰਦਾ ਸੀ। ਇਸ ਵੇਲੇ ਅਸੀਂ ਦੋ ਬੰਦੇ ਕੰਮ ਕਰਦੇ ਹਾਂ। ਉਹ ਕਹਿੰਦੇ ਸਾਰਾ ਦਿਨ ਇੱਥੇ ਮਿਹਨਤ ਦਾ ਕੰਮ ਹੈ, ਸ਼ਾਮ ਨੂੰ ਬਚਦਾ ਕੀ ਹੈ?
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਨਵਨੀਤ ਸਿੰਘ ਚੀਮਾ, ਤੁਸੀਂ ਵੇਖ ਰਹੇ ਹੋ GBC UPDATE। ਜਿਵੇਂ ਜਿਵੇਂ ਯੁੱਗ ਬਦਲਦਾ ਜਾ ਰਿਹਾ ਹੈ, ਉਵੇਂ ਪੁਰਾਤਨ ਪੰਜਾਬੀ ਸੱਭਿਆਚਾਰ ਜਿਹੜਾ ਉਹ ਵੀ ਬਦਲ ਰਿਹਾ ਹੈ। ਅੱਜ ਦੇ ਯੁੱਗ ਵਿੱਚ ਜੇ ਸੱਭਿਆਚਾਰ ਦੀ ਗੱਲ ਕਰੀਏ ਤਾਂ ਉਸ ਨੂੰ ਜ਼ਿੰਦਾ ਰੱਖਣ ਵਾਸਤੇ ਕਈ ਤਰ੍ਹਾਂ ਦੇ ਸੱਭਿਆਚਾਰਕ ਪ੍ਰੋਗਰਾਮ ਵੀ ਕਰਵਾਏ ਜਾਂਦੇ ਨੇ ਅਤੇ ਇਹਨਾਂ ਸੱਭਿਆਚਾਰਕ ਤੱਥਾਂ ਦੇ ਤਹਿਤ 'ਤੇ ਅੱਜ ਅਸੀਂ ਪਹੁੰਚੇ ਹਾਂ ਪਿੰਡ ਬੂਥਗੜ੍ਹ। ਗੱਲ ਕਰਦੇ ਹਾਂ ਹਾਥੀ ਦੰਦਾਂ ਦੀ, ਜੋ ਕਿ ਇੱਕ ਪੁਰਾਤਨ ਸਮੇਂ ਦਾ ਇੱਕ ਰਿਵਾਜ ਸੀ, ਇੱਕ ਵਧੀਆ ਕਾਰੋਬਾਰ ਸੀ, ਜੋ ਅੱਜ ਦੇ ਸਮੇਂ ਦੇ ਵਿੱਚ ਅੰਤਿਮ ਪੜਾਵਾਂ ਵੱਲ ਪਹੁੰਚ ਰਿਹਾ। ਹਾਥੀ ਦੰਦਾਂ ਦਾ ਕੰਮ ਤਾਂ ਬੰਦ ਹੋ ਚੁੱਕਿਆ, ਪਰ ਉਹਨਾਂ ਦੀ ਜਗ੍ਹਾ 'ਤੇ ਪਲਾਸਟਿਕ ਦੇ ਕੰਮ ਦਾ ਜ਼ੋਰ ਚੱਲ ਰਿਹਾ। ਅਤੇ ਸਾਡੇ ਨਾਲ ਭਾਈ ਸਾਹਿਬ ਮੌਜੂਦ ਨੇ, ਇਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਅਜੇ ਵੀ ਇਹ ਜਿਹੜਾ ਕਾਰੋਬਾਰ ਕਰ ਰਹੇ ਨੇ, ਕਿੰਨਾ ਕੁ ਇਹਦੇ ਵਿੱਚ ਫਾਇਦਾ ਅਤੇ ਕਿਵੇਂ ਇਹ ਇਸ ਕੰਮ ਨੂੰ ਬਚਾ ਕੇ ਰੱਖਿਆ ਹੋਇਆ ਅਤੇ ਆਪਣੇ ਇੱਕ ਸੱਭਿਆਚਾਰ ਦੇ ਹਿੱਸੇ ਨਾਲ ਇਹ ਕੰਮ ਜੋ ਜੁੜਿਆ, ਉਸ ਨੂੰ ਸੰਭਾਲ ਕੇ ਰੱਖਿਆ। ਸਵਾਗਤ ਹੈ GBC UPDATE ਦੇ ਵਿੱਚ ਜੀ।
Thank you ਜੀ।
ਕੀ ਨਾਮ ਹੈ ਜੀ ਸਰ?
ਸ਼ਰਨਜੀਤ ਸਿੰਘ ਜੀ।
ਸ਼ਰਨਜੀਤ ਸਿੰਘ।
ਹਾਂਜੀ।
ਸ਼ਰਨਜੀਤ, ਤੁਸੀਂ ਪਿੰਡ ਬੂਥਗੜ੍ਹ ਦੇ ਰਹਿਣ ਵਾਲੇ ਹੋ ਅਤੇ ਅਜੋਕੇ ਸਮੇਂ ਦੇ ਵਿੱਚ ਵੀ ਤੁਸੀਂ ਇਹ ਹਾਥੀ ਦੰਦਾਂ ਦਾ ਜੋ ਕੰਮ ਹੈ ਉਹ ਅਜੇ ਤੱਕ ਜਾਰੀ ਰੱਖਿਆ, ਜੋ ਕਿ ਅੰਤਿਮ ਪੜਾਵਾਂ ਵੱਲ ਪਹੁੰਚ ਰਿਹਾ।
ਹਾਂਜੀ।
ਅਤੇ ਕੀ ਕਹਿਣਾ ਚਾਹੋਗੇ ਜੀ?
ਅਸੀਂ ਤਾਂ ਇਹੀ ਕਹਿੰਦੇ ਹਾਂ ਜੀ, ਸਰਕਾਰ ਨੂੰ ਥੋੜ੍ਹਾ ਜਿਹਾ ਇਸ ਕੰਮ ਬਾਰੇ ਧਿਆਨ ਦੇਣਾ ਚਾਹੀਦਾ ਹੈ ਜੀ। ਅਤੇ ਜਿਸ ਤਰ੍ਹਾਂ ਕਾਰੀਗਰ ਆ, ਉਹਨਾਂ ਨੂੰ ਬੰਦੇ ਦੇਣੇ ਚਾਹੀਦੇ ਆ ਸਰਕਾਰ ਨੂੰ, ਥੋੜ੍ਹੇ ਪੈਸੇ ਆਪ ਦੇਣ ਉਹ ਸਰਕਾਰ ਜੀ। ਜਾਣੀ ਇਹ ਦੇਖਣ ਵੀ ਬੰਦਾ ਕੰਮ ਸਿਖਾਲਦਾ ਵੀ ਹੈਗਾ ਕਿ ਨਹੀਂ ਸਿਖਾਲਦਾ ਹੈਗਾ ਜੀ।
ਇੱਕ ਸਾਲ ਦਾ ਟਾਈਮ ਦੇਵੇ, ਇੱਕ ਸਾਲ ਵਿੱਚ ਦੇਖਣ ਵੀ ਕਾਰੀਗਰ ਦੋ ਦੋ ਤਿੰਨ ਤਿੰਨ ਦੇਵੇ ਸਰਕਾਰ, ਅਤੇ ਬੰਦੇ ਕਿੰਨਾ ਕਿੰਨਾ ਕੰਮ ਸਿਖਾਲਦੇ, ਕਿੰਨਾ ਕਿੰਨਾ ਨਹੀਂ ਸਿਖਾਲਦੇ। ਇਸ ਤਰ੍ਹਾਂ ਵੀ ਥੋੜ੍ਹਾ ਜਿਹਾ ਕੰਮ ਦਾ ਵੀ ਹੋ ਜਾਊਗਾ, ਉਹਨੇ ਬੰਦੇ ਵਧੂਗੇ। ਹੁਣ ਗਾਹਾਂ ਕੋਈ ਸਿੱਖ ਨਹੀਂ ਰਿਹਾ, ਕਾਰੀਗਰ ਆਪਣੇ ਕੋਲੋਂ ਪੈਸਾ ਦੇ ਨਹੀਂ ਸਕਦਾ ਜੀ, ਉਹ ਤਾਂ ਆਪੇ ਦਿਹਾੜੀ ਮਸੀਂ ਮਿਲਦੀ ਹੈ ਜੀ।
ਕਿੰਨਾ ਸਮਾਂ ਹੋ ਗਿਆ ਤੁਹਾਨੂੰ ਇਹ ਕਾਰੋਬਾਰ ਕਰਦਿਆਂ ਨੂੰ?
ਮੈਨੂੰ 40-42 ਸਾਲ ਹੋ ਗਏ ਜੀ ਕੰਮ ਕਰਦੇ ਨੂੰ।
ਅੱਛਾ।
ਹਾਂਜੀ।
ਅਤੇ ਕਿੰਨਾ ਕੁ ਫਰਕ ਲੱਗਦਾ ਕਿ ਪਹਿਲਾਂ ਨਾਲੋਂ ਹੁਣ ਦੇ ਵਿੱਚ ਫਰਕ ਪੈ ਗਿਆ, ਜਿਹੜਾ ਕਾਰੋਬਾਰ ਦਾ ਘਟਿਆ ਜਾਂ ਇਹਦਾ 'ਚ ਵਾਧਾ ਹੋਇਆ ਜੀ?
ਕੰਮ ਗਾਹਾਂ ਗਾਹਾਂ ਘਟੀ ਜਾਂਦਾ ਜੀ, ਕਾਰੀਗਰ ਹੈ ਨਹੀਂ ਗੇ ਜੀ। ਅੱਗੇ ਕਾਰੀਗਰ ਬਹੁਤ ਸੀਗੇ ਜੀ, ਹੁਣ ਵੱਧ ਤੋਂ ਵੱਧ ਜੀ 150 ਕਾਰੀਗਰ ਹੋਊਗਾ, 100 125 ਕਾਰੀਗਰ ਹੋਊਗਾ ਸਾਰੇ ਹੁਸ਼ਿਆਰਪੁਰ ਦੇ ਵਿੱਚ ਇਸ ਹਾਥੀ ਦੰਦ ਦਾ।
ਕਾਫੀ ਬਰੀਕੀ ਦਾ ਕੰਮ ਹੈ ਅਤੇ ਤੁਸੀਂ ਇੰਨੀ ਮਿਹਨਤ ਨਾਲ ਵੀ ਕਰ ਰਹੇ ਹੋ, ਅਤੇ ਕੀ ਮਿਹਨਤ ਪੂਰੀ ਹੋ ਜਾਂਦੀ ਹੈ ਇਹਦੇ 'ਚ?
ਮਿਹਨਤ ਬਾਅਦ ਜੀ ਦਿਹਾੜੀ ਬਣਦੀ ਹੈ 300-400 ਰੁਪਈਆ ਜੀ, ਸਾਰਾ ਦਿਨ ਉਹ ਵੀ 10 ਘੰਟੇ ਬੈਠ ਕੇ।
ਅੱਛਾ ਜੀ।
ਹਾਂਜੀ।
ਅਤੇ ਆਪਣਾ ਹੀ ਕਾਰੋਬਾਰ ਕਰਦੇ ਜਾਂ ਕੋਈ ਔਡਰ ਮਿਲਿਆ ਹੋਇਆ ਤੁਹਾਨੂੰ?
ਇਹ ਸਾਡਾ ਦੁਕਾਨਾਂ 'ਤੇ ਹੁੰਦਾ ਜੀ, ਦੁਕਾਨਾਂ ਤੋਂ ਸਾਨੂੰ ਔਡਰ ਦਿੰਦੇ ਆ ਜੀ।
ਠੀਕ।
ਲੱਕੜੀ ਉਹ ਦੇ ਦਿੰਦੇ, ਬਾਕੀ ਸਾਰਾ ਮਟੀਰੀਅਲ ਸਾਡਾ ਆਪਣਾ ਹੁੰਦਾ ਹੈ। ਜੋ ਇਹਦੇ ਥੱਲੇ ਲੱਗਣੇ ਆ ਸਕਰੂ ਸਕਰਾ ਸਭ ਕੁਛ, ਉਹ ਸਭ ਆਪਣੇ ਹੁੰਦੇ ਆ ਜੀ।
ਉਹ ਸਭ ਤੁਹਾਡੇ?
ਸਭ ਹੁੰਦੇ, ਉਹਨੇ ਆਹ ਟੋਪ ਹੀ ਟੋਪ ਇੱਕ ਦੇਣਾ ਜੀ ਬਸ।
ਅੱਛਾ ਜੀ।
ਹਾਂਜੀ।
ਅਤੇ ਇਹਨਾਂ ਦੇ ਜਿਹੜੇ ਤੁਸੀਂ ਇਹ ਕਟਿੰਗ ਕਰਕੇ ਪੀਸ ਲਾਉਂਦੇ ਹੋ, ਕੀ ਇਹਨਾਂ ਨਾਮ ਵੀ ਹੁੰਦੇ ਆ ਵੱਖਰੇ ਕੋਈ?
ਹਾਂਜੀ, ਨਾਮ ਹੁੰਦੇ ਆ ਜੀ। ਇਹ ਹੋ ਗਏ ਜਿੱਦਾਂ ਮਰੋੜੀ ਹੋ ਗਈ ਹੈ ਜੀ, ਇਹ ਜੌਂ ਹੋ ਗਿਆ ਜੀ, ਇਹ ਫੁੱਲ ਹੋ ਗਿਆ ਜੀ, ਇਹ ਪੱਤਾ ਡੋਡੀ ਹੋ ਗਈ ਜੀ, ਇਹ ਗੰਡਾ ਹੋ ਗਿਆ ਜੀ, ਇਹ ਦਾਣਾ ਹੋ ਗਿਆ ਜੀ, ਆਹ ਚੌਰਸ ਫੁੱਲ, ਇਹਨੂੰ ਵੱਡਾ ਫੁੱਲ ਕਹਿੰਦੇ ਆ, ਇਹ ਗੋਲ ਬਿੰਦੀ ਹੋ ਗਈ ਜੀ।
ਅੱਛਾ ਜੀ।
ਇੱਦਾਂ ਇਕੱਲੇ ਇਕੱਲੇ ਨਾਮ ਰੱਖੇ ਹੋਏ ਜੀ।
ਇਹ ਨਾਮ ਪਹਿਲਾਂ ਤੋਂ ਇੱਦਾਂ ਚੱਲਦੇ ਆ ਰਹੇ ਜਾਂ ਹੁਣ ਇਹ ਨਾਮ ਰੱਖੇ ਗਏ ਆ?
ਨਹੀਂ, ਨਾਮ ਪਹਿਲਾਂ ਤੋਂ ਹੀ ਚੱਲਦੇ ਆ ਰਹੇ ਆ। ਕੁਛ ਜਿੱਦਾਂ ਜਿੱਦਾਂ ਹੁਣ ਗਾਹਾਂ ਗਾਹਾਂ ਆ ਕਰਦੇ ਆ, ਉਸ ਹਿਸਾਬ ਨਾਲ ਨਾਂ ਨਵੇਂ ਵੀ ਆ ਕਰਦੇ ਆ। ਪਹਿਲਾਂ ਬਜ਼ੁਰਗ ਹੁੰਦੇ ਸੀ, ਥੋੜ੍ਹਾ ਕੰਮ ਕਰਦੇ ਹੁੰਦੇ ਸੀਗੇ ਜੀ, ਅਤੇ ਹੁਣ ਥੋੜ੍ਹਾ ਜਿਹਾ ਕੰਮ ਵਧਣ ਕਰਕੇ ਹੁਣ ਨਾਮ ਇਹ ਇਕੱਲੇ ਇਕੱਲੇ ਰੱਖੇ ਪਏ ਜੀ ਇਹਨਾਂ ਨੇ।
ਅਤੇ ਆਹ ਜਿਹੜਾ ਅਸੀਂ ਦੇਖ ਰਹੇ ਹਾਂ ਕਿ ਵੱਖ-ਵੱਖ ਡਿਜ਼ਾਈਨ ਤਿਆਰ ਕੀਤੇ ਗਏ ਨੇ, ਇਹ ਵੀ ਸਾਰੇ ਔਡਰ 'ਤੇ ਹੀ ਨੇ ਤੁਹਾਡੇ ਕੋਲ ਆਏ ਹੋਏ?
ਹਾਂਜੀ। ਹਾਂਜੀ, ਉਹਨੇ ਸਾਨੂੰ ਜਿੱਦਾਂ ਇੱਦਾਂ ਹੈ ਜੀ, ਇਹ ਥੋੜ੍ਹੇ ਘੱਟ ਕੰਮ ਵਾਲੇ ਆ। ਜਿੱਦਾਂ ਇਹ ਪੀਸ ਵਾ ਜੀ, ਉਹਨੇ ਕਹਿ ਦੇਣਾ ਜੀ ਸਾਨੂੰ ਆਹ ਪੀਸ ਵਾ ਜੀ, 6 ਪੀਸ ਕੱਢ ਤੇ ਉਹਨੇ ਕਹਿਣਾ ਖਾਲੀ ਬਣਾ ਦਿਓ ਘੱਟ ਕੰਮ ਦੇ। ਇਹ ਘੱਟ ਕੰਮ 'ਚ ਆ ਜਾਣਾ, ਅਸੀਂ ਆਪਣੀ ਮਰਜ਼ੀ ਨਾਲ ਜਿਹੜਾ ਮਰਜ਼ੀ ਡਿਜ਼ਾਇਨ ਬਣਾ ਦਈਏ ਜੀ, ਜਾਂ ਦੋ ਦੋ ਪੀਸ ਹੀ ਬਣਾਉਣੇ ਆ ਇਕੱਲੇ ਇਕੱਲੇ ਦੇ। ਜਿੱਦਾਂ ਹੁਣ ਕੋਈ ਥੋੜ੍ਹਾ ਕਹਿੰਦੇ ਵੱਧ ਕੰਮ ਕਰਨਾ, ਫਿਰ ਇਹਨੂੰ ਕਹਿੰਦੇ ਆ ਆਹ ਜਦੋਂ ਭਰਵਾਂ ਕੰਮ ਥੋੜ੍ਹਾ ਹੋ ਜਾਂਦਾ ਜੀ, ਇਹ ਥੋੜ੍ਹਾ ਭਰਵਾਂ ਹੋ ਜਾਂਦਾ ਜੀ।
ਅੱਛਾ ਜੀ। ਅਤੇ ਇਹ ਬਣਾ ਕੀ ਰਹੇ ਹੋ ਤੁਸੀਂ?
ਇਹ ਸਾਰੇ ਟੇਬਲ ਵਾ ਸਰ।
ਟੇਬਲ ਆ।
ਹਾਂਜੀ।
ਇਹ ਪੋਲਿਸ਼ ਵੀ ਹੋਣੀ ਇਹਦੇ ਉੱਤੇ?
ਹਾਂ, ਸਭ ਕੁਛ ਤਿਆਰ ਹੋ ਗਿਆ, ਤਿਆਰ ਕਰਕੇ ਥੱਲੇ ਲੱਤਾਂ ਲਾ ਕੇ ਅਤੇ ਐਨ ਚਮਕਾ ਕੇ ਦਿੰਦੇ ਪੋਲਿਸ਼ ਕਰਕੇ ਜੀ।
ਅਤੇ ਆਹ ਜਿਹੜਾ ਪੀਸ ਕਿੰਨੇ ਕੁ ਦਾ ਬਣਦਾ ਜੀ ਫਿਰ ਇਹ?
ਦੇਖੋ ਜੀ, ਸਾਨੂੰ ਤਾਂ ਮਿਹਨਤ ਹੀ ਦਿੰਦੇ ਆ ਜੀ, ਬਾਕੀ ਸਾਨੂੰ ਮਿਹਨਤ ਦਿੰਦੇ ਆ ਜੀ ਬਸ।
ਬਾਕੀ ਉਹ ਨਹੀਂ ਸਾਨੂੰ ਕਿਸ ਹਿਸਾਬ ਨਾਲ ਵੇਚਦੇ ਆ, ਕਿਸ ਹਿਸਾਬ ਨਾਲ ਨਹੀਂ ਵੇਚਦੇ।
ਤੇ ਕਿਸੇ ਨੇ ਤੁਹਾਡੇ ਕੋਲ ਇੱਥੇ ਆ ਕੇ ਕੋਈ ਚੀਜ਼ ਖਰੀਦਣੀ ਹੋਵੇ ਇਸ ਤਰ੍ਹਾਂ ਟੇਬਲ?
ਸਾਡੇ ਕੋਲ ਤਾਂ ਆਉਂਦਾ ਨਹੀਂ ਜੀ, ਕੋਈ ਗਾਹਕ ਆਉਂਦਾ ਹੀ ਨਹੀਂ ਗਾ ਜੀ।
ਆਉਂਦਾ ਜੀ।
ਦੁਕਾਨਾਂ 'ਤੇ ਜਾਂਦੇ ਆ ਜੀ, ਆਉਂਦੇ ਫਰੀ ਵਾਲੇ, ਜਿੱਦਾਂ ਕੋਈ ਰਿਸ਼ਤੇਦਾਰ ਵਾ, ਕਿਸੇ ਕੁੜੀ ਦਾ ਵਿਆਹ ਸ਼ਾਦੀ ਆ, ਉਹ ਆਉਂਦੇ ਬਸ। ਹਾਂਜੀ।
ਤੇ ਹੁਣ ਫਿਰ ਗੁਜ਼ਾਰਾ ਕਿਵੇਂ ਹੁੰਦਾ ਜੀ, ਜਿਹੜਾ ਕਾਰੋਬਾਰ ਘਟਦਾ ਜਾ ਰਿਹਾ, ਤੁਹਾਡੀ ਇਨਕਮ ਦਾ ਸੋਚ ਤੁਸੀਂ ਦੱਸਿਆ ਕਿ ਥੋੜ੍ਹਾ ਬਹੁਤਾ ਹੀ ਬਸ ਪ੍ਰੋਫਿਟ ਹੈਗਾ ਇਹਦੇ 'ਚ।
ਬਸ ਗੁਜ਼ਾਰਾ ਸਾਰੀ ਉਮਰ ਹੋ ਗਿਆ, ਤੁਸੀਂ ਤੁਹਾਡੇ ਸਾਹਮਣੇ ਹੀ ਹੈ ਜੀ ਗੁਜ਼ਾਰਾ, ਤੁਸੀਂ ਦੇਖਦੇ ਹੀ ਆ ਜੀ। 40-42 ਸਾਲ ਹੋ ਗਏ ਕੰਮ ਕਰਦਿਆਂ ਨੂੰ। ਉਹ ਤੁਸੀਂ ਦੇਖਦੇ ਆ ਕੀ ਬਣਿਆ ਕੀ ਹੈਗਾ ਜੀ। ਬਸ ਇਹ ਆ ਹੁਣ ਸਾਨੂੰ ਆਉਂਦਾ ਕੁਛ ਨਹੀਂ ਹੋਰ ਜੀ, ਹੋਰ ਅਸੀਂ ਕਰ ਨਹੀਂ ਸਕਦੇ, ਦਿਹਾੜੀ ਅਸੀਂ ਨਹੀਂ ਕਰ ਸਕਦੇ, ਪੈਸਾ ਸਾਡੇ ਕੋਲ ਨਹੀਂ ਵੀ ਜਿਹੜਾ ਅਸੀਂ ਕਿਤੇ ਹੋਰ ਕੰਮ ਖੋਲ੍ਹ ਲਈਏ। ਇਸ ਕਰਕੇ ਰੱਬ ਦੀ ਕਿਰਪਾ ਨਾਲ ਬੈਠੇ ਹਾਂ ਜੀ, ਜੋ ਬਣਦਾ ਉਹੀ ਸਹੀ, ਹੋਰ ਕੀ।
ਤੇ ਕੀ ਲੱਗਦਾ ਕਿ ਜੇਕਰ ਇਸ ਕਾਰੋਬਾਰ ਨੂੰ ਨੌਜਵਾਨ ਪੀੜ੍ਹੀ ਸਿੱਖਦੀ ਹੈ ਤਾਂ ਇਹਦਾ ਕੋਈ ਲਾਭ ਹੈਗਾ ਨੌਜਵਾਨਾਂ ਨੂੰ? ਕੋਈ ਬੇਰੁਜ਼ਗਾਰੀ ਦੇ ਵਿੱਚ ਕੋਈ ਫਰਕ ਪਵੇਗਾ?
ਵੈਸੇ ਮੇਰੇ ਹਿਸਾਬ ਨਾਲ ਤਾਂ ਕਿਸੇ ਸਿੱਖਣਾ ਹੀ ਨਹੀਂ ਕਿਸੇ ਨੇ ਜੀ। ਇੱਕ ਤਾਂ ਕਿਉਂਕਿ ਮਿਹਨਤ ਦਾ ਕੰਮ ਬਹੁਤ ਹੈ ਜੀ, ਦਿਮਾਗ ਦਾ ਕੰਮ ਆ, ਇੰਨਾ ਚਿਰ ਬੈਠਣਾ ਅੱਜ ਕੱਲ੍ਹ ਤਾਂ ਕੋਈ ਬੱਚਾ ਬਹਿ ਨਹੀਂ ਸਕਦਾ।
ਪਰ ਹੁਣ ਤਾਂ ਇਸ ਯੁੱਗ ਦੇ ਵਿੱਚ ਮਸ਼ੀਨਾਂ ਬਹੁਤ ਤਰ੍ਹਾਂ ਦੀਆਂ ਆ ਗਈਆਂ, ਕਟਿੰਗ ਲਈ ਮਸ਼ੀਨਾਂ ਵੀ ਆ ਚੁੱਕੀਆਂ।
ਹਾਂ ਜੀ, ਮਸ਼ੀਨਾਂ ਆ ਗਈਆਂ, ਆਈਆਂ, ਕਟਿੰਗ ਕਰਦੀਆਂ ਮਸ਼ੀਨਾਂ ਜੀ। ਕਿਉਂਕਿ ਇਸ ਕਰਕੇ ਹੁਣ ਕੋਈ ਵੀ ਹੈਗਾ ਕਾਰੀਗਰ ਇੱਕ ਇੱਕ ਹੀ ਆ, ਦੋ ਵੀ ਹੈ ਨਹੀਂ ਕਿਸੇ ਦੇ ਕੋਲ। ਇਸ ਕਰਕੇ ਉਹ ਮਸ਼ੀਨਾਂ ਨਾਲ ਕਟਿੰਗ ਕਰਾ ਕੇ ਤਾਂ ਆਪਣਾ ਗੁਜ਼ਾਰਾ ਤੋਰਿਆ ਉਹਨਾਂ ਨੇ। ਜੇ ਹੁਣ ਅਸੀਂ ਆਪ ਹੱਥੀਂ ਬਣਾਉਣ ਲੱਗ ਪਈਏ ਤਾਂ ਉਹ ਸਾਡਾ ਕੰਮ ਅੱਧਾ ਰਹਿ ਜਾਂਦਾ ਜੀ।
ਤੇ ਇੱਕ ਦਿਨ ਦੇ ਵਿੱਚ ਤੁਸੀਂ ਕਿੰਨਾ ਕੁ ਤਿਆਰ ਕਰ ਲੈਂਦੇ ਹੋ ਜੀ?
ਇੱਕ ਦਿਨ 'ਚ ਇੱਕ ਪੀਸ ਵੀ ਨਹੀਂ ਤਿਆਰ ਹੁੰਦਾ ਜੀ।
ਨਹੀਂ ਹੁੰਦਾ?
ਨਹੀਂ ਹੁੰਦਾ ਜੀ।
ਅੱਛਾ।
ਹਾਂਜੀ।
ਤਾਂ ਕਿੰਨੇ ਦਿਨ ਲੱਗਦੇ ਇੱਕ ਪੀਸ ਨੂੰ ਫਿਰ?
ਇਹ ਪੀਸ 2 ਦਿਨ ਖਾ ਜਾਂਦਾ ਜੀ ਤਿਆਰ ਕਰਨੇ ਨੂੰ।
ਪੋਲਿਸ਼ ਕਰਕੇ?
ਨਹੀਂ ਨਹੀਂ, ਅਸੀਂ ਇਹ ਕਢਾਈ ਕੱਢ ਕੇ ਕਰਨੇ ਨੂੰ, ਬਾਕੀ ਪੋਲਿਸ਼ ਉੱਥੇ ਜਾ ਕੇ ਦੁਕਾਨ 'ਤੇ ਹੁੰਦੀ ਹੈ।
ਅੱਛਾ, ਪੋਲਿਸ਼ ਉੱਥੇ ਹੋਣੀ ਹੈ।
ਉੱਥੇ ਹੋਣੀ ਹੈ ਜੀ। ਇਹਦੇ ਥੱਲੇ ਜੋ ਲੱਤਾਂ ਲੱਗਣੀਆਂ ਉੱਥੇ ਲੱਗਣੀਆਂ ਜੀ। ਅਸੀਂ ਤਾਂ ਥੱਲੇ ਲਾ ਕੇ ਕੱਢ ਕੇ ਥੱਲੇ ਲਾ ਕੇ ਇੱਦਾਂ ਹੀ ਉਹ ਦੇ ਦੇਣੇ ਜੀ। ਬਾਕੀ ਉੱਥੇ ਪੋਲਿਸ਼ ਉਹਨਾਂ ਨੇ ਕਰਨੀ ਹੈ, ਸਭ ਕੁਛ ਰੇਗਮਾਲ ਕੁਛ ਉੱਥੇ ਕਰਨਾ ਉਹਨੇ, ਬੰਦੇ ਉੱਥੇ ਰੱਖੇ ਹੋਏ ਜੀ। ਹਾਂਜੀ।
ਤੇ ਪਿੰਡ ਦੇ ਵਿੱਚ ਹੋਰ ਵੀ ਕੋਈ ਇਸ ਕੰਮ ਇਹਦੇ ਨਾਲ ਦਾ ਕਰਦੇ ਆ?
ਪਹਿਲਾਂ ਸਾਡੇ ਬੂਥਗੜ੍ਹ ਦੇ ਵਿੱਚ ਘੱਟੋ ਘੱਟ ਵੀ 125 150 ਬੰਦਾ ਕੰਮ ਕਰਦਾ ਸੀਗਾ ਜੀ।
ਅੱਛਾ ਜੀ।
ਇਸ ਵੇਲੇ ਅਸੀਂ ਦੋ ਬੰਦੇ ਕੰਮ ਕਰਦੇ ਆ ਜੀ।
100-150 ਤੋਂ ਸਿਰਫ ਦੋ ਬੰਦੇ ਰਹਿ ਗਏ।
ਦੋ ਬੰਦੇ ਕੰਮ ਕਰਦੇ।
ਤੇ ਕੀ ਕਹਿਣਾ ਚਾਹੋਗੇ ਹੁਣ ਤੁਸੀਂ, ਸਰਕਾਰ ਨੂੰ ਕੀ ਅਪੀਲ ਕਰਨਾ ਚਾਹੋਗੇ?
ਅਸੀਂ ਤਾਂ ਇਹ ਕਹਿੰਦੇ ਸਰਕਾਰ ਦੇ ਥੋੜ੍ਹਾ ਜਿਹਾ ਧਿਆਨ ਦੇਵੇ ਇਸ ਕੰਮ ਬਾਰੇ ਜੀ। ਕਾਰੀਗਰਾਂ ਨੂੰ ਇਕੱਠੇ ਕਰਕੇ ਬੰਦੇ ਦੇਵੇ ਕਾਰੀਗਰਾਂ ਨੂੰ ਸਿਖਾਲਣ ਵਾਸਤੇ ਜੀ। ਇਹ ਦੇਖੇ ਸਰਕਾਰ ਵੀ ਬੰਦੇ ਕੰਮ ਸਿਖਾਲਦੇ ਵੀ ਹੈਗੇ ਆ ਕਿ ਨਹੀਂ ਸਿਖਾਲਦੇ।
ਅਸੀਂ ਤਾਂ ਇਹੀ ਕਹਿੰਦੇ ਜੇ ਕੰਮ ਨੂੰ ਬਚਾਉਣਾ ਆ, ਨਹੀਂ ਤਾਂ ਇਹ ਮੁਸ਼ਕਲ ਆ ਜੀ ਇਹ ਕੰਮ ਬਾਰੇ ਤਾਂ ਕੋਈ ਅਗਾਂਹ ਸਿੱਖ ਨਹੀਂ ਰਿਹਾ।
ਜਿੱਦਾਂ ਸਰਕਾਰ ਵੱਲੋਂ ਕਈ ਥਾਵਾਂ 'ਤੇ ਪਿਕਨਿਕ ਸਪੋਟ ਬਣਾਏ ਜਾਂਦੇ ਆ, ਉਹ ਵੀ ਪ੍ਰਾਈਵੇਟ ਕੰਪਨੀਆਂ ਨੂੰ ਠੇਕਾ ਦਿੱਤਾ ਜਾਂਦਾ, ਅਤੇ ਜੇ ਇਸ ਤਰ੍ਹਾਂ ਦੇ ਕੰਮ ਦਿੱਤੇ ਜਾਣ ਤਾਂ ਉੱਥੇ ਉਸ ਦੀ ਸ਼ੋਭਾ ਹੋਰ ਵਧੇਗੀ ਤਾਂ ਲੋਕ ਵੀ ਦੇਖਣ ਆਉਣਗੇ।
ਇਹ ਤਾਂ ਹੈਗਾ ਹੀ ਹੈ ਜੀ, ਸਰਕਾਰ ਕਰੇ ਤਾਂ ਤਦੇ ਹੀ ਆ ਜੀ, ਹੈ ਨਾ। ਸਰਕਾਰ ਤਾਂ ਇਸ ਪਾਸੇ ਨੂੰ ਧਿਆਨ ਨਹੀਂ ਦੇ ਰਹੀ ਵੀ ਕੰਮ ਕਿੱਦਾਂ ਹੈ ਨਹੀਂ ਹੈਗਾ। ਸਾਰਾ ਹੁਸ਼ਿਆਰਪੁਰ ਦਾ ਤਾਂ ਸਾਰਾ ਕੰਮ ਖਤਮ ਹੋਈ ਜਾਂਦਾ ਜੀ ਹੁਣ। ਹੁਣ ਵਿੱਚ ਲੋਕਾਂ ਨੇ ਦੁਕਾਨਾਂ ਵੀ ਛੱਡ ਦਿੱਤੀਆਂ ਜੀ।
ਅੱਛਾ।
ਲੋਕੀ ਤਾਂ ਜਿਹੜੀ ਦੁਕਾਨਾਂ ਕਰਦੇ ਸੀ ਨਾ 50-50, 100, 60-60 ਸਾਲ ਤੋਂ, ਦੁਕਾਨਾਂ ਵੀ ਛੱਡੀ ਜਾਂਦੇ ਆ ਜੀ।
ਅਤੇ ਕੀ ਕਾਰਨ ਮੰਨਦੇ ਹੋ ਜਿਹੜਾ ਕਾਰੋਬਾਰ ਘਟਦਾ ਜਾ ਰਿਹਾ ਦਿਨ ਪ੍ਰਤੀ ਦਿਨ?
ਇਹਦੇ ਵਿੱਚ ਇਹ ਹੈ ਜੀ, ਹਰੇਕ ਚੀਜ਼ ਮਹਿੰਗੀ ਹੋਈ ਜਾਂਦੀ ਆ, ਲੇਬਰ ਮਹਿੰਗੀ ਹੋਈ ਜਾਂਦੀ ਆ, ਲੱਕੜ ਮਹਿੰਗੀ ਹੋਈ ਜਾਂਦੀ, ਟਾਹਲੀ ਦਾ ਕੀ ਰੇਟ ਹੋਈ ਜਾਂਦਾ ਹੈ। ਮੂਹਰੇ ਗਾਹਕ ਇੰਨੇ ਪੈਸੇ ਨਹੀਂ ਭਰ ਰਿਹਾ ਜੀ। ਟਾਹਲੀ ਮਹਿੰਗੀ ਹੋਣ ਕਰਕੇ ਇਸ ਕਰਕੇ ਕੋਈ ਨਹੀਂ ਲੈ ਰਿਹਾ ਬਹੁਤਾ ਸਮਾਨ ਜੀ। ਅੱਗੇ ਬਾਹਰੋਂ ਲੋਕ ਆਉਂਦੇ ਸੀਗੇ, ਖਰੀਦਦੇ ਸੀਗੇ, ਹੁਣ ਬਾਹਰ ਨਹੀਂ ਆਉਂਦੇ ਜਾਂਦੇ, ਇਸ ਕਰਕੇ ਬਹੁਤ ਘੱਟ ਕੰਮ ਵਿਕਦਾ ਹੈ।
ਕਿੰਨੇ ਬੱਚੇ ਤੁਹਾਡੇ ਜੀ?
ਮੇਰੇ ਇੱਕ ਕਾਕਾ, ਇੱਕ ਗੁੱਡੀ ਹੈ ਜੀ।
ਅਤੇ ਆਪਣੇ ਬੱਚਿਆਂ ਨੂੰ ਕੋਈ ਸਿਖਾਇਆ ਇਹ ਕੰਮ ਜਾਂ ਉਹਨਾਂ ਦੇ ਮਨ ਦੇ ਵਿੱਚ ਕੋਈ ਹੋਵੇ ਇੱਛਾ ਸਿੱਖਣ ਦੀ?
ਉਹ ਬੱਚੇ ਸਾਡੇ ਸਾਨੂੰ ਦੇਖ ਕੇ ਬੈਠੇ ਨੂੰ ਸਾਰੀ ਦਿਹਾੜੀ ਸਾਰਾ ਦਿਨ ਉੱਠਣਾ ਨਹੀਂ, ਉਹ ਇਸ ਕੰਮ 'ਚ ਪਏ ਨਹੀਂ ਗੇ ਜੀ। ਉਹ ਕਹਿੰਦੇ ਸਾਰਾ ਦਿਨ ਇੱਥੇ ਮਿਹਨਤ ਦਾ ਕੰਮ ਹੈ, ਸ਼ਾਮ ਨੂੰ ਬਚਦਾ ਕੀ ਹੈ ਇਹਦੇ ਵਿੱਚ?
ਕਹਿੰਦੇ ਐਵੇਂ ਬਾਪੂ ਨੇ ਠੁੱਕ ਠੁੱਕ ਲਾਈ ਹੈ ਨਾ।
ਜੀ, ਠੁੱਕ ਠੁੱਕ ਲਾਈ ਆ, ਬਚਦਾ ਕੀ ਆ? 12-13 ਘੰਟੇ ਬੈਠਣਾ ਪੈਂਦਾ ਸਵੇਰ ਤੋਂ ਸਾਨੂੰ। ਲੋਕੀ ਅਜੇ ਚਾਹ ਪੀਂਦੇ ਹੁੰਦੇ ਤਾਂ ਅਸੀਂ ਜਦੋਂ ਬੋਰੀ ਡਾਹ ਕੇ ਬੈਠੇ ਹੋਏ।
ਪਰ ਇਸੇ ਬੈਠਕ ਦਾ ਪਹਿਲਾਂ ਮੁੱਲ ਪੈਂਦਾ ਸੀ ਅਤੇ ਹੁਣ ਮੁੱਲ ਨਹੀਂ ਪੈ ਰਿਹਾ।
ਬਸ ਜੋ ਪਹਿਲਾਂ ਸੀ ਉਹੀ ਹੁਣ ਆ ਜੀ, ਬਸ ਕੋਈ ਫਰਕ ਨਹੀਂ ਗਾ ਜੀ। ਚਾਹੇ ਕਾਰੀਗਰ ਘੱਟ ਗਏ ਚਾਹੇ ਵੱਧ ਗਏ ਆ, ਕਾਰੀਗਰ ਨੂੰ ਕੋਈ ਫਰਕ ਨਹੀਂ ਗਾ ਜੀ। ਕਾਰੀਗਰ ਦੀ ਦਿਹਾੜੀ ਉੱਥੇ ਦੀ ਉੱਥੇ ਹੀ ਆ ਜੀ ਬਸ। ਇਹ ਆ ਪਹਿਲਾਂ ਜਿੱਦਾਂ ਮਹਿੰਗਾਈ ਦੇ ਹਿਸਾਬ ਨਾਲ ਬਸ ਉੱਥੇ ਦੇ ਉੱਥੇ ਹੀ ਆ ਕੰਮ ਜੀ।
ਹੋਏ ਹਾਥੀ ਦੰਦਾਂ ਦਾ ਕੰਮ ਜੋ ਹੁਣ ਦੇ ਯੁੱਗ ਦੇ ਵਿੱਚ ਅਲੋਪ ਹੋ ਰਿਹਾ, ਉਸ ਨੂੰ ਬਚਾਉਣ ਦੀ ਇੱਕ ਲੋੜ ਹੈ। ਪੰਜਾਬ ਸਰਕਾਰ ਵੱਲੋਂ ਵੀ ਕੋਈ ਇਹੋ ਜਿਹੇ ਕਦਮ ਚੁੱਕੇ ਜਾਣੇ ਚਾਹੀਦੇ ਨੇ ਜਿਸ ਨਾਲ ਇਸ ਨੂੰ ਬਚਾਇਆ ਜਾ ਸਕੇ। ਜਿਵੇਂ ਕਿ ਸਾਡੇ ਚੈਨਲ ਦੇ ਮਾਧਿਅਮ ਦੇ ਰਾਹੀਂ ਅਸੀਂ ਲਾਸਟ ਟਾਈਮ ਵੀ ਵਿਖਾਇਆ ਸੀ ਕਿ ਜਿਹੜੇ ਜੁੱਤੀਆਂ ਦਾ ਕਾਰੋਬਾਰ ਜੋ ਚੱਲ ਰਿਹਾ, ਜੋ ਜੁੱਤੀਆਂ ਬਣਾਉਣ ਦਾ ਕਾਰੋਬਾਰ ਹੈ, ਵੱਖ ਵੱਖ ਪਿੰਡਾਂ ਦੇ ਵਿੱਚ ਇਸ ਕੰਮ ਨੂੰ ਜਾਰੀ ਰੱਖਿਆ ਜਾ ਰਿਹਾ। ਪੁਰਾਤਨ ਕੰਮ ਦੀ ਜਿਹੜੇ ਹੁਣ ਵੀ ਸਾਂਭ ਸੰਭਾਲ ਅਜੇ ਵੀ ਕੋਸ਼ਿਸ਼ ਕੀਤੀ ਜਾ ਰਹੀ ਹੈ ਅਤੇ ਇਸੇ ਤਰ੍ਹਾਂ ਹੀ ਹਾਥੀ ਦੰਦ ਦੇ ਜਿਹੜੇ ਕੰਮ ਨੇ ਉਸ ਨੂੰ ਵੀ ਬਚਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਪਰ ਇਸ ਦੇ ਨਾਲ ਨਾਲ ਸਰਕਾਰ ਨੂੰ ਵੀ ਇਹੋ ਜਿਹੇ ਕਦਮ ਚੁੱਕੇ ਜਾਣੇ ਚਾਹੀਦੇ ਨੇ ਕਿ ਤਾਂ ਜੋ ਇਹ ਕਾਰੋਬਾਰ ਜਿਹੜੇ ਨੇ ਬਚਾਏ ਜਾ ਸਕਣ ਅਤੇ ਇਹ ਜੋ ਕਾਰੋਬਾਰੀ ਆਦਮੀ ਨੇ ਜੋ ਇਹ ਕੰਮ ਕਰਦੇ ਨੇ, ਹਾਥੀ ਦੰਦ ਬਣਾਉਣ ਦਾ ਜਾਂ ਪੰਜਾਬੀ ਜੁੱਤੀਆਂ ਬਣਾਉਣ ਦਾ ਜਾਂ ਹੋਰ ਕਿਸੇ ਤਰ੍ਹਾਂ ਦਾ ਵਪਾਰ ਜੋ ਕਰਦੇ ਨੇ ਇਸ ਤਰ੍ਹਾਂ ਦਾ, ਉਹਨਾਂ ਨੂੰ ਵੀ ਇੱਕ ਬਚਾਉਣ ਦੀ ਲੋੜ ਹੈ ਅਤੇ ਸਰਕਾਰ ਨੂੰ ਵੱਖ ਵੱਖ ਉਪਰਾਲੇ ਇਸ ਦੇ ਤਹਿਤ ਕਰਨੇ ਚਾਹੀਦੇ ਨੇ।
ਸੋ ਅਗਲੇ ਐਪੀਸੋਡ ਦੇ ਵਿੱਚ ਵੀ ਅਸੀਂ ਕੋਈ ਇਹੋ ਜਿਹਾ ਤੁਹਾਡੇ ਸਾਹਮਣੇ ਨਵਾਂ ਐਪੀਸੋਡ ਲੈ ਕੇ ਆਵਾਂਗੇ ਤੇ ਜਿਸ ਦੀ ਸਾਂਭ ਸੰਭਾਲ ਕਰਨੀ ਬਹੁਤ ਜ਼ਰੂਰੀ ਹੈ, ਜੋ ਸਾਡੇ ਸੱਭਿਆਚਾਰ ਨਾਲ ਇੱਕ ਜੁੜਿਆ ਹਿੱਸਾ ਬਣਦਾ। GBC UPDATE ਲਈ ਕੈਮਰਾਮੈਨ ਜਤਿੰਦਰ ਪ੍ਰਿੰਸ ਦੇ ਨਾਲ ਮੈਂ ਨਵਨੀਤ ਸਿੰਘ ਚੀਮਾ। ਧੰਨਵਾਦ।